ਹਾਂਜੀ ਵੀਵਰਸ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਦੇਖੋ, ਅੱਜ ਮੈਂ ਫੇਰ ਤੁਹਾਡੇ ਵਾਸਤੇ ਸਾਰੇ ਦੇ ਸਾਰੇ ਨਵੇਂ ਡਿਜ਼ਾਈਨ ਲੈ ਕੇ ਆਇਆ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਔਰ ਵੀਡੀਓ ਲਾਸਟ ਤੱਕ ਦੇਖਣਾ, ਸਕਿਪ ਨਹੀਂ ਕਰਨਾ। ਕੋਈ ਤੇਰਾਂ ਸੌ ਪਚਾਨਵੇਂ, ਬਾਰਾਂ ਸੌ ਪਚਾਨਵੇਂ ਵਾਲੇ ਸੂਟ ਨੇ, ਘੱਟ ਭਾਅ ਦੇ ਵਿੱਚ ਆਏ ਨੇ, ਘੱਟ 'ਚ ਦੇ ਰਿਹਾ ਤੁਹਾਨੂੰ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ ਜਰਾ। ਥ੍ਰੀ ਡੀ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੇ ਦੀ ਸਾਰੀ। ਨਾਲ ਪੂਰੇ ਦਾ ਪੂਰਾ ਦੇਖੋ, ਨਾਲ ਦਿਖਾ ਦਿਓ ਜੀ, ਨੋਟ ਵਰਕ ਦਾ ਕੰਮ ਕੀਤਾ ਹੋਇਆ। ਪਿਓਰ ਕੈਮਰਿਕ ਕਾਟਨ ਦਾ ਸੂਟ ਆ ਔਰ ਕਾਟਨ ਦੀ ਮਿਲੂਗੀ ਤੁਹਾਨੂੰ ਬਾਟਮ ਤੇ ਦੁਪੱਟਾ ਨਾਲ ਮਿਲੂਗਾ ਜੀ। ਅੱਜ ਤੁਹਾਨੂੰ ਸਾਰੇ ਦੇ ਸਾਰੇ ਜਿੰਨੇ ਸੂਟ ਨੇ ਨਾ, PURE MUSLIN ਦਾ ਦੁਪੱਟਾ ਮਿਲੂਗਾ ਅੱਜ ਤੁਹਾਨੂੰ। ਆ ਲਓ ਜੀ, ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਨੌਂ ਸੌ ਪਚਾਨਵੇਂ ਰੁਪਏ ਮਿਲੇ ਤੁਹਾਨੂੰ PURE MUSLIN ਦੇ ਦੁਪੱਟੇ ਵਾਲੇ ਸੂਟ ਜੀ। ਆ ਲਓ ਜੀ, ਪੀਸ ਚੈੱਕ ਕਰੋ ਪਹਿਲਾਂ ਤਾਂ। ਕਲਰ ਦੇਖੋ ਕਿੱਡਾ ਸ਼ਾਨਦਾਰ ਲਾਈਟ ਮਹਿੰਦੀ ਜਿਹਾ ਕਲਰ ਹੈ। ਆ ਲਓ ਜੀ, ਬਾਟਮ ਕਢਾਈ ਜਰਾ ਚੰਗੀ ਤਰ੍ਹਾਂ ਦਿਖਾ ਦਿਆ ਕਰੋ ਉੱਪਰ ਕੀਤੀ ਹੋਈ, ਨਾਲੇ ਪ੍ਰਿੰਟ ਬਹੁਤ ਵਧੀਆ ਲੱਗਦਾ। ਆ ਲਓ ਜੀ, ਨਾਲ ਮਸਲੀਨ ਪਿਓਰ ਦਾ ਮਿਲੂਗਾ ਜੀ ਦੁਪੱਟਾ, ਡਿਜੀਟਲ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸੋਹਣਾ ਲਾਜਵਾਬ ਦੁਪੱਟਾ। ਬਸ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈਣਾ, ਲੈ ਕੇ ਭੇਜ ਦੇਣਾ ਤੇ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ। ਆ ਲਓ ਜੀ, ਸਿਰਫ ਨੌਂ ਸੌ ਪਚਾਨਵੇਂ, ਮੈਨੂੰ ਘੱਟ 'ਚ ਮਿਲਿਆ, ਘੱਟ 'ਚ ਦੇ ਰਿਹਾ ਤੁਹਾਨੂੰ ਮੈਂ। ਖੂਬਸੂਰਤ ਪੀਸ ਨੇ ਜੀ। ਵੀਡੀਓ ਚੰਗੀ ਲੱਗੇ ਨਾ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਦੁਪੱਟਾ ਚੈੱਕ ਕਰੋ। ਬਾਕੀ ਸਾਰੇ ਕੰਮ ਛੱਡੋ, ਮੇਰੀ ਵੀਡੀਓ ਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਪਿਓਰ ਦੁਪੱਟਾ ਜੀ ਮਿਲੂਗਾ ਤੁਹਾਨੂੰ, PURE MUSLIN ਦਾ ਦੁਪੱਟਾ। ਰੇਟ ਰਹੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ। ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ ਸਿਰਫ ਨੌਂ ਸੌ ਪਚਾਨਵੇਂ ਚ। ਕੋਰੀਅਰ ਤੁਹਾਨੂੰ ਮੈਨੂੰ ਪਤਾ ਹੀ ਤੁਹਾਨੂੰ ਪਤਾ ਹੀ ਆ ਮੇਰਾ ਆਲ ਓਵਰ ਇੰਡੀਆ ਫ੍ਰੀ ਰਹਿੰਦਾ, ਕੋਈ ਐਕਸਟਰਾ ਚਾਰਜ ਨਹੀਂ। ਨੌਂ ਸੌ ਪਚਾਨਵੇਂ ਦੇ ਵਿੱਚ ਸੂਟ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਪੀਸ ਚੈੱਕ ਕਰੋ ਜਰਾ, ਲਵੈਂਡਰ ਸ਼ੇਡ ਦਾ ਪੀਸ ਆ। ਬਾਹਾਂ ਤੇ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਨਾਲ PURE MUSLIN ਦਾ ਜੀ ਦੁਪੱਟਾ। ਆ ਦੁਪੱਟਾ ਹੀ ਘੱਟੋ ਘੱਟ ਪੰਜ ਸੌ ਰੁਪਏ ਦਾ ਲੱਗਿਆ ਹੋਇਆ ਜੀ ਇਹਨੂੰ। ਦੁਪੱਟਾ ਦੇਖੋ ਤੁਸੀਂ, ਬਹੁਤ ਸੋਹਣਾ ਦੁਪੱਟਾ, PURE MUSLIN ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਰੇਟ ਰਹੂਗਾ ਸਿਰਫ ਔਰ ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਹੈ ਜੀ। ਆ ਲਓ ਜੀ, ਲਾਈਟ ਸਕਿਨ ਸ਼ੇਡ ਹੈ। ਡਿਜ਼ਾਈਨ ਦੇਖੋ ਕਿੱਡਾ ਸ਼ਾਨਦਾਰ ਮਿਲਿਆ ਤੁਹਾਨੂੰ। ਆ ਲਓ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਸੂਟ ਬਣਨਗੇ। ਪੂਰੀ ਲੈਂਥ ਦੇ ਸੂਟ ਨੇ, ਅਠਤਾਲੀ ਉਣੰਜਾ ਇੰਚ ਦੀ ਲੈਂਥ ਹੋਊਗੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ। ਆ ਦੇਖੋ, ਸਾਰਾ ਹਾਈਲਾਈਟ ਕੀਤਾ ਹੋਇਆ ਜੀ ਪੂਰੇ ਦਾ ਪੂਰਾ। ਪਿਓਰ ਕਾਟਨ ਦੇ ਸੂਟ ਹੈ ਜੀ ਸਾਰੇ ਦੇ ਸਾਰੇ। ਲਓ ਜੀ, PURE MUSLIN ਦਾ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ, ਕਾਰਨਰ ਦੇਖੋ ਕਿੱਡੇ ਸ਼ਾਨਦਾਰ ਬਣੇ ਹੋਏ ਨੇ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਨੌਂ ਸੌ ਪਚਾਨਵੇਂ।
ਲਾਈਟ ਸਕਿਨ ਸ਼ੇਡ ਦੇ ਉੱਪਰ ਜੀ ਕਲਰ ਪ੍ਰਿੰਟਿੰਗ ਅਲੱਗ-ਅਲੱਗ ਰਹੂਗੀ। ਬਹੁਤ ਸੋਹਣੇ ਪੀਸ ਨੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ। ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਤੁਹਾਨੂੰ ਨਾਲ, ਪੂਰੀ ਫਰੰਟ ਦੇ ਉੱਪਰ ਨਾਲ ਕਢਾਈ ਮਿਲੂਗੀ ਜੀ। PURE MUSLIN ਦਾ ਦੁਪੱਟਾ। ਇਹ ਦੁਪੱਟਾ ਹੀ ਸਾਢੇ ਚਾਰ ਸੌ ਪੰਜ ਸੌ ਰੁਪਏ ਦਾ ਦੁਪੱਟਾ ਜੀ। ਚੈੱਕ ਕਰੋ ਦੁਪੱਟਾ, ਪੂਰਾ ਲੰਬਾ ਚੌੜਾ ਢਾਈ ਮੀਟਰ ਲੰਬਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ। ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਲਓ ਜੀ, ਜ਼ਬਰਦਸਤ ਪੀਸ ਆ ਗਏ ਜੀ। ਅੱਜ ਦੇ ਸੂਟ ਸਾਰੇ ਹੀ ਘੈਂਟ ਨੇ, ਵੀਡੀਓ ਨੂੰ ਲਾਸਟ ਤੱਕ ਦੇਖਿਓ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ। ਆ ਲਓ ਜੀ, ਪੀਸ ਚੈੱਕ ਕਰੋ, ਬਾਟਮ ਚੈੱਕ ਕਰੋ, ਡਾਰਕ ਰੰਗ ਦੀ ਬਾਟਮ ਹੈ ਜੀ, ਕੰਟਰਾਸਟ ਸੂਟ ਨੇ ਸਾਰੀ ਇਹ। ਔਰ ਦੁਪੱਟਾ PURE MUSLIN ਦਾ ਮਿਲੂਗਾ ਜੀ। ਦੁਪੱਟਾ ਖੂਬਸੂਰਤ ਦੁਪੱਟਾ ਜੀ। ਲੰਬਾਈ ਚੈੱਕ ਕਰੋ ਦੁਪੱਟੇ ਦੀ, ਲੰਬਾਈ ਚੌੜਾਈ ਪੂਰੀ ਰਹੂਗੀ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਆ। ਲਓ ਜੀ, ਦੇਖੋ ਪੀਸ। ਅੱਜ ਦੀ ਵੀਡੀਓ ਦਾ ਇੱਕ ਇੱਕ ਪੀਸ ਦੇਖਣ ਵਾਲਾ ਪੀਸ ਹੈ ਜੀ। ਆ ਲਓ, ਅੱਜ ਤਾਂ ਜਿਹੜੇ ਕਸਟਮਰ ਨੇ ਇੱਕ ਸੂਟ ਲੈਣਾ ਨਾ, ਉਹ ਦੋ ਲਊਗਾ, ਇਹ ਮੇਰੀ ਗਰੰਟੀ ਆ। ਲਓ ਜੀ, ਬਾਟਮ ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ, ਪੂਰੀ ਫਰੰਟ ਤੇ ਹਾਈਲਾਈਟ ਕੀਤਾ ਹੋਇਆ। ਪਿਓਰ COTTON ਦਾ ਸੂਟ ਹੈ ਜੀ, PURE MUSLIN ਦਾ ਮਿਲੂਗਾ ਜੀ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਖੂਬਸੂਰਤ ਦੁਪੱਟਾ, ਚੈੱਕ ਕਰੋ ਦੁਪੱਟਾ ਬਹੁਤ ਵਧੀਆ PURE MUSLIN ਦਾ ਦੁਪੱਟਾ। ਰੇਟ ਰਹੂਗਾ ਸਿਰਫ ਔਰ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ ਜੀ। ਇੱਕ ਇੱਕ ਡਿਜ਼ਾਈਨ ਦੇ ਵਿੱਚ ਨਾ ਚਾਰ ਚਾਰ ਕਲਰ ਆਏ ਨੇ। ਆ ਲਓ, ਖੂਬਸੂਰਤ ਪੀਸ ਜੀ। ਫਲਾਵਰ ਦੇਖੋ ਕਿੱਡਾ ਸ਼ਾਨਦਾਰ ਬਣਿਆ ਹੋਇਆ ਜੀ, ਨਾਲ ਇਹਦੇ ਉੱਪਰ ਸਾਰਾ ਨੋਟ ਦਾ ਕੰਮ ਕੀਤਾ ਹੋਇਆ, ਐਮਬ੍ਰੋਇਡਰੀ ਦੇਖੋ ਕਿੱਡੀ ਸ਼ਾਨਦਾਰ ਹੈ। ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਮਿਲੂਗੀ ਜੀ, ਬੈਕ ਤੇ ਫਰੰਟ ਤੁਹਾਨੂੰ ਦੇਖੋ ਦੋਨੇ ਪ੍ਰਿੰਟਡ ਮਿਲਣਗੇ ਨਾਲ, ਔਰ ਡਿਜੀਟਲ ਪ੍ਰਿੰਟਿੰਗ ਹੈ, ਕੋਈ ਆਮ ਪ੍ਰਿੰਟਡ ਨਹੀਂ ਹੈ, ਪ੍ਰਿੰਟਿੰਗ ਨਹੀਂ ਹੈਗੀ। ਆ ਲਓ ਜੀ, ਬਾਟਮ ਢਾਈ ਮੀਟਰ ਸ਼ਰਟ ਦਾ ਕੱਪੜਾ ਰਹੂਗਾ ਜੀ, ਬਾਟਮ ਦਾ ਕੱਪੜਾ ਰਹੂਗਾ ਜੀ ਅਪਰੋਕਸੀਮੇਟਲੀ ਤਿੰਨ ਮੀਟਰ। ਆ ਲਓ ਜੀ, ਇਹਦੇ ਨਾਲ ਦੁਪੱਟਾ ਮਿਲੂਗਾ ਜੀ ਫੁੱਲ ਪਿਓਰ ਦਾ। ਲਓ ਜੀ, ਦੁਪੱਟਾ ਚੈੱਕ ਕਰੋ, ਪਿਓਰ ਦਾ ਦੁਪੱਟਾ ਜੀ। ਰੇਟ ਰਹੂਗਾ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ ਨੇ, ਕਲਰ ਡਿਜ਼ਾਈਨ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ। ਕੋਈ ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ ਜੀ, ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ, ਬਹੁਤ ਸੋਹਣੇ ਸੂਟ ਨੇ ਜੀ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਵਾਹ ਬਈ ਵਾਹ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਜੀ। ਰੇਟ ਉਹੀ ਰਹੂਗਾ ਜੀ ਨੌ ਸੌ ਪਚਾਨਵੇਂ ਰੁਪਏ, All over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ ਜੀ, ਪ੍ਰਿੰਟ ਚੈੱਕ ਕਰੋ, ਸਿਰਫ ਨੌ ਸੌ ਪਚਾਨਵੇਂ। ਆ ਲਓ ਜੀ, ਬਾਟਮ ਨਾਲ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ। ਕੱਪੜਾ ਢਾਈ ਮੀਟਰ ਸ਼ਰਟ ਰਹੂਗੀ ਜੀ, ਅਪਰੋਕਸੀਮੇਟਲੀ ਬਾਟਮ ਮਿਲੂਗੀ ਜੀ ਤਿੰਨ ਮੀਟਰ, ਪੂਰੀ ਲੈਂਥ ਦੇ ਸੂਟ ਨੇ ਜੀ ਇਹ। ਪੀਸ ਚੈੱਕ ਕਰੋ, ਬਹੁਤ ਵਧੀਆ, ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਆ। ਆ ਲਓ ਜੀ, ਲਵੈਂਡਰ ਸ਼ੇਡ ਆ ਗਿਆ ਜੀ, ਇਹਦੇ 'ਚ ਵੀ ਕਲਰ ਬਹੁਤ ਸ਼ਾਨਦਾਰ ਨੇ, ਡਸਟੀ ਡਸਟੀ ਜਿਹੇ ਸ਼ੇਡ ਨੇ ਸਾਰੇ। ਲਓ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ ਬਾਟਮ ਤੇ ਨਾਲ ਲਓ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਦਾ ਸਾਈਜ਼ ਚੈੱਕ ਕਰੋ ਜਰਾ, ਪੂਰਾ ਲੰਬਾ ਚੌੜਾ ਦੁਪੱਟਾ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ ਜਰਾ, ਦੁਪੱਟੇ ਦੇਖਣ ਵਾਲੇ ਨੇ ਜੀ ਇਹਦੇ। ਇਹ ਤਾਂ ਅੱਜ ਵੀਡੀਓ ਪਾਊਗੀ ਨਾ ਜਦੋਂ, ਇਹ ਤਕਰੀਬਨ ਦੋ ਘੰਟੇ ਸੂਟ ਖਤਮ ਹੋ ਜਾਣੇ ਨੇ। ਆ ਲਓ ਜੀ ਬਾਟਮ, ਆਰੀ ਦਾ ਕੰਮ ਕੀਤਾ ਹੈ ਜੀ, ਡਿਜੀਟਲ ਪ੍ਰਿੰਟਿੰਗ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਆ। ਦੁਪੱਟਾ ਦੇਖੋ ਪਹਿਲਾਂ ਤੁਸੀਂ ਇਹਦਾ, ਕਿੰਨਾ ਖੂਬਸੂਰਤ, ਕਿੱਡਾ ਸੋਹਣਾ ਦੁਪੱਟਾ ਜੀ। ਲਓ, ਹੈ ਦੁਪੱਟਾ ਬਹੁਤ ਸੋਹਣਾ ਖੂਬਸੂਰਤ ਦੁਪੱਟਾ ਜੀ। ਰੇਟ ਇਹਦਾ ਵੀ ਰਹੂਗਾ ਸਿਰਫ ਨੌਂ ਸੌ ਪਚਾਨਵੇਂ ਰੁਪਏ। ਮਸਲੀਨ ਦਾ ਦੁਪੱਟਾ ਜੀ ਇਹ, ਪਹਿਲਾਂ ਵਾਲੇ ਪਿਓਰ ਦੇ ਦੁਪੱਟਾ ਸੀ, ਇਹ ਮਸਲੀਨ ਦਾ ਦੁਪੱਟਾ, PURE MUSLIN ਦਾ ਆ, ਦੂਸਰੀ ਮਸਲੀਨ ਨਹੀਂ, ਪਿਓਰ ਦਾ ਜੀ। ਪੀਸ ਚੈੱਕ ਕਰੋ ਜੀ ਜਰਾ ਕੁ। ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਲਓ ਜੀ, ਦੇਖੋ ਪੀਸ, ਇੰਨੇ ਸੋਹਣੇ ਪੀਸ ਨੇ, ਸਿਰਫ ਨੌਂ ਸੌ ਪਚਾਨਵੇਂ ਰੁਪਏ। ਦੁਪੱਟਾ ਮੈਨੂੰ ਬਹੁਤ ਵਧੀਆ ਲੱਗਿਆ ਇਹਦਾ। ਲਓ ਜੀ, ਹੈ ਹੀ ਵਧੀਆ ਦੁਪੱਟਾ ਜੀ। ਲਓ ਪੀਸ ਦੇਖੋ, ਪੂਰਾ ਢਾਈ ਮੀਟਰ ਲੰਬਾ ਦੁਪੱਟਾ, ਚੌੜਾਈ ਵੀ ਪੂਰੀ ਰਹੂਗੀ ਇਹਦੀ ਦੁਪੱਟੇ ਦੀ। ਸਿਰਫ ਨੌਂ ਸੌ ਪਚਾਨਵੇਂ ਜੀ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ ਜੀ। ਆ ਲਓ ਜੀ, ਪੀਸ ਚੈੱਕ ਕਰੋ ਪਹਿਲਾਂ। ਢਾਈ ਮੀਟਰ ਲੰਬੀ ਲੈਂਥ ਹੈ ਜੀ ਪੂਰੀ ਸ਼ਰਟ ਦੀ। ਡਿਜੀਟਲ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਨਾਲ ਸਾਰਾ ਆਹ ਜਿੰਨੇ ਫਲਾਵਰ ਨੇ ਹਾਈਲਾਈਟ ਕੀਤਾ ਜੀ, ਆਰੀ ਦਾ ਕੰਮ ਕੀਤਾ ਹੋਇਆ। ਬਾਹਾਂ ਤੇ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਜੀ, ਨਾਲ COTTON ਦੀ ਮਿਲੂਗੀ ਅਪਰੋਕਸੀਮੇਟਲੀ ਬਾਟਮ ਤਿੰਨ ਮੀਟਰ ਦੀ, ਔਰ ਪੂਰਾ ਢਾਈ ਮੀਟਰ ਲੰਬਾ ਮਿਲੂਗਾ ਜੀ ਦੁਪੱਟਾ। ਲੰਬਾਈ ਚੌੜਾਈ ਦੇਖੋ ਦੁਪੱਟੇ ਦੀ, ਖੂਬਸੂਰਤ ਦੁਪੱਟਾ ਜੀ, ਸਿਰਫ ਨੌਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਪਿਸਤਾ ਕਲਰ ਆ ਗਿਆ, ਲਾਈਟ ਪਿਸਤਾ ਜਿਹਾ ਕਲਰ ਆ। ਇਹ ਸਾਰੇ ਕਲਰ ਬਹੁਤ ਸ਼ਾਨਦਾਰ ਆਏ ਨੇ ਅੱਜ, ਇਹਦਾ ਕਲਰ ਦੇਖ ਕੇ ਅੱਖਾਂ ਠੰਡੀਆਂ ਹੁੰਦੀਆਂ ਨੇ। ਆ ਲਓ ਜੀ ਬਾਟਮ, ਨਾਲ ਲਓ ਜੀ ਦੁਪੱਟਾ। ਹਾਈਲਾਈਟ ਕੀਤੇ ਹੋਏ ਪੀਸ ਨੇ ਸਾਰੇ ਦੇ ਸਾਰੇ, ਜ਼ਬਰਦਸਤ ਪੀਸ ਨੇ। ਔਰ ਕੰਮ ਹੁਣ ਤੁਹਾਡਾ ਸਿਰਫ ਤੁਸੀਂ ਸਕਰੀਨਸ਼ਾਟ ਲੈ ਕੇ ਛੇਤੀ ਭੇਜ ਦੇਣੇ ਨੇ। ਆ ਲਓ ਜੀ ਦੁਪੱਟਾ, ਕਲਰ ਡਿਜ਼ਾਈਨ ਸਾਰੇ ਲਾਜਵਾਬ, ਰੇਟ ਸਿਰਫ ਨੌਂ ਸੌ ਪਚਾਨਵੇਂ, ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ ਜੀ। ਆ ਲਓ ਜੀ, ਲਾਈਨਿੰਗ ਵਾਲਾ ਡਿਜ਼ਾਈਨ ਆ ਗਿਆ ਜੀ, ਸਟ੍ਰਾਈਪਸ ਵਾਲਾ। ਇਹ ਨਾ ਸਮਝਿਓ ਕਿ ਲਾਈਨਿੰਗ ਲੱਗਣ ਵਾਲਾ ਆ। ਆ ਲਓ ਜੀ, ਪੀਸ ਚੈੱਕ ਕਰੋ ਪਹਿਲਾਂ, ਪ੍ਰਿੰਟਿੰਗ ਦੇਖੋ ਤੁਸੀਂ, ਖੂਬਸੂਰਤ ਪ੍ਰਿੰਟਿੰਗ। ਆ ਲਓ ਜੀ ਬਾਟਮ, ਬੈਕ ਫਰੰਟ ਦੋਨੋਂ ਪ੍ਰਿੰਟਡ ਜੀ, ਘੇਰੇ ਦੇ ਉੱਤੇ ਕਢਾਈ ਕੀਤੀ ਹੋਈ ਹੈ, ਨਾਲ ਆਰੀ ਦਾ ਕੰਮ।
PURE MUSLIN ਦਾ ਹੀ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਪਹਿਲਾਂ, ਕਿੰਨਾ ਸ਼ਾਨਦਾਰ ਪੂਰਾ ਲੰਬਾ ਚੌੜਾ ਦੁਪੱਟਾ ਜੀ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ, ਫੁੱਲ PURE MUSLIN ਦਾ ਦੁਪੱਟਾ ਜੀ। ਰੇਟ ਰਹੂਗਾ ਸਿਰਫ ਔਰ ਸਿਰਫ ਨੌ ਸੌ ਪਚਾਨਵੇਂ ਰੁਪਏ। ਸਾਰੇ ਸੂਟ ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ, ਅੱਜ ਤੁਹਾਨੂੰ ਮਿਲ ਰਿਹਾ ਸਿਰਫ ਨੌ ਸੌ ਪਚਾਨਵੇਂ ਜੀ। ਤੁਹਾਨੂੰ ਪਤਾ ਹੈ ਵੀ ਮੈਂ ਜਿਹੜੀ ਵੀ ਚੀਜ਼ ਸੇਲ ਕਰਦਾ ਨਾ, ਮੈਂ ਵਧੀਆ ਪੀਸ ਸੇਲ ਕਰਦਾ। ਮੈਂ ਲੋਕਾਂ ਨੂੰ ਰੌਲਾ ਪਾ ਕੇ ਹਲਕੇ ਪੀਸ ਦੇ ਕੇ ਤੁਹਾਨੂੰ ਵਧੀਆ ਕਹਿ ਕੇ ਦੇ ਦੇਵਾਂ, ਕੀ ਫਾਇਦਾ ਉਹਦਾ? ਆ ਲਓ ਜੀ, ਸੂਟ ਚੈੱਕ ਕਰੋ ਜਰਾ। ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਡਿਜੀਟਲ ਦੁਪੱਟਾ। ਰੇਟ ਰਹੂਗਾ ਸਿਰਫ ਨੌ ਸੌ ਪਚਾਨਵੇਂ ਰੁਪਏ, ਘਰੇ ਪਹੁੰਚੂਗਾ ਜੀ ਤੁਹਾਡੇ, ਤੁਹਾਡਾ ਕੋਈ ਖਰਚਾ ਨਹੀਂ ਲੱਗਣਾ ਇਹਦੇ ਉੱਪਰ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਲਾਈਟ ਪਿਸਤਾ ਜਿਹਾ ਕਲਰ ਹੈ, ਬਿਲਕੁਲ ਲਾਈਟ ਜਿਹਾ, ਬਹੁਤ ਸ਼ਾਨਦਾਰ ਪੀਸ ਹੈ, ਸਿਰਫ ਨੌ ਸੌ ਪਚਾਨਵੇਂ ਰੁਪਏ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਪੂਰਾ ਲੰਬਾ ਚੌੜਾ ਦੇਖੋ ਦੁਪੱਟਾ ਜੀ, ਡਿਜੀਟਲ ਦੁਪੱਟਾ, ਖੂਬਸੂਰਤ ਪੀਸ ਨੇ। ਬਸ ਛੇਤੀ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਦਿਓ। ਆਹ ਅੱਜ ਦੀ ਵੀਡੀਓ ਦਾ ਨਾ ਲਾਸਟ ਸੂਟ ਆ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਬੈਕ ਫਰੰਟ ਦੋਨੋਂ ਪ੍ਰਿੰਟਡ ਰਹਿਣਗੇ ਜੀ। ਘੇਰੇ ਤੇ ਕਢਾਈ ਹੈ ਇਹ ਵਾਲੀ, ਜਿਹੜਾ ਮੁੰਡਾ ਦਿਖਾ ਰਿਹਾ ਨਾ ਤੁਹਾਨੂੰ ਮੋਬਾਈਲ ਦੇ ਉੱਤੇ, ਕੈਮਰੇ ਦੇ ਉੱਪਰ ਪੂਰੀ ਕਢਾਈ ਆਰੀ ਦਾ ਕੰਮ ਕੀਤਾ ਹੈ। ਖੂਬਸੂਰਤ ਪੀਸ ਨੇ ਜੀ। ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਬਹੁਤ ਖੂਬਸੂਰਤ ਪੀਸ ਹੈ। ਛੇਤੀ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।